ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਪੋਇਤ, ਨਾਮ ਕੇ ਜਹਾਜ਼, ਉਹਨਾਂ ਦੀ ਜੋ ਬਾਣੀ ਦਾ ਸਿਰਲੇਖ ਗਾਥਾ ਹੈ, ਉਸ ਦਾ 18ਵਾਂ ਜੋ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆਪ ਮਿਹਰ ਭਰਿਆ ਹੱਥ ਰੱਖ ਕੇ, ਬਖਸ਼ਿਸ਼ ਕਰਕੇ, ਆਪ ਸੋਝੀ ਦੇ ਕੇ ਇਸ ਗਾਥਾ ਦੇ 18ਵੇਂ ਸ਼ਲੋਕ ਦੀ ਵਿਚਾਰ ਆਪ ਕਰਵਾ ਲੈਣ। ਹੁਣ ਜੋ ਗਾਥਾ ਗੁਰਬਾਣੀ ਦਾ 18ਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚਰਨਾਰਬਿੰਦ ਮਨ ਬਿਧਿਅੰ ਸਿਧਿਅੰ ਸਰਬ ਕੁਸਲਣੇ। ਗਾਥਾ ਗਵੰਤ ਨਾਨਕ ਭੱਬਿਅੰ ਪਰਾ ਪੂਰਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨਾਰਬਿੰਦ ਤੋਂ ਭਾਵ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਚਰਨ, ਤੇ ਉਸਦਾ ਤੇ ਕੋਈ ਰੂਪ ਰੇਖ ਹੈ ਹੀ ਨਹੀਂ। ਤੇ ਉਹਦੇ ਚਰਨ ਕੀ ਹੈ? ਉਹਦਾ ਨਾਮ, ਉਹਦਾ ਹੁਕਮ, ਉਹਦੀ ਸਿੱਖਿਆ। ਜਿਸ ਬਿਧਿਅੰ, ਜਿਹਦਾ ਮਨ ਵਿੰਨ੍ਹਿਆ ਗਿਆ, ਭਾਵ ਉਸ ਪਰਮਾਤਮਾ ਦੇ ਨਾਮ ਵਿੱਚ ਜਿਹਦਾ ਮਨ ਵਿੰਨ੍ਹਿਆ ਗਿਆ, ਸਿੱਧਿਅੰ, ਸਫਲ ਹੋ ਗਏ, ਸਰਬ ਕੁਸਲਣੇ, ਉਹ ਸਾਰੇ ਜਿਹੜੇ ਸੁੱਖ ਤੇ ਆਨੰਦ ਨੇ ਉਹਨਾਂ ਨੂੰ ਪ੍ਰਾਪਤ ਹੋ ਜਾਂਦੇ। ਸਿੱਧਿਅੰ ਤੋਂ ਭਾਵ ਇੱਥੇ ਹੈ, ਪ੍ਰਾਪਤ ਹੋ ਜਾਂਦੇ। ਪਾਤਸ਼ਾਹ ਕਹਿੰਦੇ ਉਹ ਫਿਰ ਕਦੋਂ ਪ੍ਰਾਪਤ ਹੁੰਦੇ ਨੇ? ਗਾਥਾ ਗਵੰਤ ਨਾਨਕ ਭੱਬਿਅੰ ਪਰਾ ਪੂਰਬਣੇ। ਗਾਥਾ ਹੁੰਦੀ ਸਿਫਤ ਸਲਾਹ, ਗਵੰਤ ਗਾਉਣਾ, ਭੱਬਿਅੰ ਭਾਵ ਚੰਗੇ ਭਾਗ, ਸ਼ੁਭ ਭਾਗ, ਭਾਗਸ਼ੀਲ, ਪਰਾ ਪੂਰਬਣੇ, ਪੂਰਬਲੇ ਕਰਮਾਂ ਦੇ, ਭਾਵ ਧੁਰ ਤੋਂ ਜੋ ਲਿਖਿਆ ਆਇਆ ਹੈ। ਪਾਤਸ਼ਾਹ ਸਾਨੂੰ ਸਿੱਖਿਆ ਦੇ ਰਹੇ ਨੇ, ਉਪਦੇਸ਼ ਕਰ ਰਹੇ ਨੇ, ਹੁਕਮ ਕਰ ਰਹੇ ਨੇ। ਜਿਨ੍ਹਾਂ ਦੇ ਪੂਰਬਲੇ ਭਾਵ ਚੰਗੇ ਨੇ, ਭਾਗਸ਼ੀਲ ਨੇ, ਧੁਰ ਤੋਂ ਲਿਖਿਆ ਜਿਨ੍ਹਾਂ ਦੇ ਲੇਖਾਂ 'ਚ ਹੈ, ਉਹ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ। ਕਿਉਂ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣ ਨਾਲ ਹੀ ਪ੍ਰਮਾਤਮਾ ਨੂੰ ਮਿਲ ਸਕਦਾ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਸਲਾਹੀ ਸਲਾਹੀ ਏਤੀ ਸੁਰਤ ਨਾ ਪਾਈਐ, ਨਦੀਆਂ ਅਤੇ ਵਾਹ ਪਵੇ ਸਮੁੰਦ ਨਾ ਜਾਣੀਐ। ਉਹਦੀ ਸਿਫਤ ਸਲਾਹ ਕਰਨਾ ਪ੍ਰਮਾਤਮਾ ਦਾ ਅੰਤ ਤੇ ਨਹੀਂ ਪਾ ਸਕਦੇ, ਪਰ ਉਹਦੇ ਨਾਲ ਮਿਲ ਸਕਦੇ।
ਸਿਫਤੀਂ ਗੰਢ ਪਵੇ ਦਰਬਾਰ। ਜਦੋਂ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਆਂ ਤੇ ਉਹਦੇ ਦਰਬਾਰ ਨਾਲ, ਉਹਦੇ ਘਰ ਨਾਲ ਸਾਡੀ ਸਾਂਝ ਬਣਦੀ ਹੈ, ਮਿੱਤਰਤਾ ਬਣਦੀ। ਸੋ ਪਾਤਸ਼ਾਹ ਕਹਿ ਰਹੇ, ਜਿਨ੍ਹਾਂ ਦੇ ਪੂਰਬਲੇ ਕਰਮ ਨੇ, ਧੁਰ ਤੋਂ ਲਿਖਿਆ ਹੋਇਆ, ਭਾਗਸ਼ੀਲ ਨੇ, ਉਹ ਪਰਮਾਤਮਾ ਦੇ ਗੁਣ ਗਾਉਂਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ। ਉਹਦੀ ਸਿਫਤ ਸਲਾਹ ਕਰਨ ਦੇ ਸਦਕਾ ਉਹਦਾ ਮਨ ਹਰ ਵੇਲੇ ਪਰਮਾਤਮਾ ਦੇ ਨਾਮ ਵਿੱਚ ਵਿੰਨ੍ਹਿਆ ਜਾਂਦਾ ਹੈ, ਸੀਤਾ ਜਾਂਦਾ ਹੈ, ਹਰ ਵੇਲੇ ਲੀਨ ਰਹਿੰਦਾ ਹੈ, ਸਮਾਧੀ ਲੀਨ ਰਹਿੰਦਾ ਹੈ। ਫਿਰ ਸਾਰੇ ਸੁੱਖ ਤੇ ਆਨੰਦ ਉਹਦੀ ਝੋਲੀ 'ਚ ਪੈ ਜਾਂਦੇ ਨੇ। ਫਿਰ ਉਹ ਆਨੰਦ ਦੀ ਅਵਸਥਾ 'ਚ ਰਹਿੰਦਾ ਹੈ। ਉਹਨੂੰ ਕਦੀ ਦੁੱਖ, ਸੁੱਖ, ਘਾਟਾ, ਵਾਧਾ, ਅਮੀਰੀ, ਗਰੀਬੀ, ਕਿਸੇ ਚੀਜ਼ ਦਾ ਉਹਦੇ ਮਨ ਤੇ ਕੋਈ ਅਸਰ ਨਹੀਂ ਹੁੰਦਾ। ਸੰਸਾਰ ਉਹਦੇ ਨੂੰ ਤੇ ਪ੍ਰਭਾਵਿਤ ਨਹੀਂ ਹੁੰਦਾ, ਉਹ ਤੋਂ ਨਿਰਲੇਪ ਰਹਿੰਦਾ ਹੈ, ਨਿਰਮੋਹ ਰਹਿੰਦਾ ਹੈ। ਇਸ ਕਰਕੇ ਉਹ ਪਰਮਾਤਮਾ ਨੂੰ ਮਿਲਣ 'ਚ ਸਫਲ ਹੋ ਜਾਂਦਾ ਹੈ। ਇਸ ਸੰਬੰਧ ਵਿੱਚ ਵੀ ਟੋਡੀ ਰਾਗ 'ਚ ਪਾਤਸ਼ਾਹੀ ਮਹੱਲਾ ਪੰਜਵਾਂ, ਭਾਵ ਪੰਜਵੇਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ। ਗੁਣ ਨਿਧਾਨ ਗੁਣ ਤਿਨ ਹੀ ਗਾਏ। ਉਹ ਅਕਾਲ ਪੁਰਖ ਪਰਮਾਤਮਾ ਜੋ ਗੁਣਾਂ ਦਾ ਖਜ਼ਾਨਾ ਹੈ, ਭਾਵ ਪਰਮਾਤਮਾ, ਉਹਦੇ ਗੁਣ ਉਹਨੇ ਗਾਏ ਨੇ। ਜਾ ਕੋ ਕਿਰਪਾ ਧਾਰੀ, ਜਿਹਦੇ ਤੇ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਤੇ ਕਹਿੰਦੇ ਜਿਹੜੇ ਉਹਦੇ ਕਿਰਪਾ ਦਾ ਪਾਤਰ ਬਣ ਕੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦੇ ਗੁਣ ਗਾਏ ਨੇ, ਸਿਫਤ ਸਲਾਹ ਕੀਤੀ ਹੈ, ਉਹ ਕਹਿੰਦੇ ਉਹ ਸੁਖੀਆ ਹੈ। ਉਹਦਾ ਜਨਮ ਧੰਨਤਾ ਦਾ ਯੋਗ ਹੈ, ਜਿਹਨੇ ਪਰਮਾਤਮਾ ਦਾ ਨਾਮ ਜਪਿਆ ਉਹਦੀ ਕਿਰਪਾ ਦਾ ਪਾਤਰ ਬਣ ਕੇ। ਤੇ ਪਾਤਸ਼ਾਹ ਕਹਿੰਦੇ ਮੈਂ ਉਹ ਤੋਂ ਬਲਿਹਾਰ ਜਾਂਦਾ, ਸਦਕੇ ਜਾਂਦਾ। ਉਹਨੂੰ ਇੰਨੀ ਵਡਿਆਈ ਦਿੰਦੇ ਆ। ਕਿਉਂ ਇਹ ਜਦ ਤੱਕ ਉਹਦੀ ਕਿਰਪਾ ਦਾ ਪਾਤਰ, ਬਖਸ਼ਿਸ਼ਾਂ ਪਾਤਰ ਮਨੁੱਖ ਨਹੀਂ ਬਣਦਾ, ਪ੍ਰਾਣੀ ਨਹੀਂ ਬਣਦਾ, ਤਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਨਹੀਂ ਗਾ ਸਕਦੇ। ਤੇ ਜੇ ਗੁਣ ਗਾਉਣ ਦੀ ਬਖਸ਼ਿਸ਼ ਹੋ ਗਈ, ਕਿਰਪਾ ਹੋ ਗਈ, ਜਿਹਦੇ ਚੰਗੇ ਭਾਗ ਨੇ, ਉਹ ਫਿਰ ਆਤਮਿਕ ਆਨੰਦ ਵਿੱਚ ਰਹਿੰਦਾ ਹੈ, ਖੁਸ਼ੀ ਦੇ ਖੇੜੇ ਵਿੱਚ ਰਹਿੰਦਾ ਹੈ, ਉਹਨੂੰ ਕਦੀ ਦੁੱਖ ਤੇ ਸੁੱਖ ਨਹੀਂ ਪਾਉਂਦੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਗੁਰੂ ਦੀ ਕਿਰਪਾ ਦੇ ਪਾਤਰ ਬਣਾਉਣ, ਤਾਂ ਕਿ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਕਰ ਸਕੀਏ, ਉਹਦੇ ਗੁਣ ਗਾ ਸਕੀਏ, ਉਹਦਾ ਨਾਮ ਜਪ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।